ਦਿੱਤਾ ਉਹੀ ਕੰਮ ਜਿਸ ਤੋਂ ਡਰਦਾ ਸੀ ਪ੍ਰਸ਼ਾਸਨ। ਦਰਅਸਲ ਕਿਸਾਨ ਪਹਿਲਾਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਧਰਨੇ ਮੁਜ਼ਾਹਰਿਆਂ ਦੇ ਉੱਤੇ ਬੈਠੇ ਨਜ਼ਰ ਆਉਂਦੇ ਸੀ ਤੇ ਹੁਣ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵੱਲੋਂ ਡੀਐਸਪੀ ਦਫ਼ਤਰ ਦਾ ਘਿਰਾਓ ਕੀਤਾ ਗਿਆ। ਦਰਅਸਲ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਪਿੰਡ ਜਗ੍ਹਾ ਦੀ ਲੜਕੀ ਸਰਬਜੀਤ ਕੌਰ, ਜੋ ਕਿ ਪਿੰਡ ਗਿਆਨਾ ਵਿਖੇ ਵਿਆਹੀ ਹੋਈ ਸੀ, ਜੋ ਕਿ ਅੱਜ ਤੋਂ ਵੀਹ ਦਿਨ ਪਹਿਲਾਂ ਸਹੁਰੇ ਪਰਿਵਾਰ ਵੱਲੋਂ ਸੁਸਾਈਡ ਕਰਨ ਦੇ ਲਈ ਮਜਬੂਰ ਕੀਤਾ ਗਿਆ ਤੇ ਉਸ ਦੇ ਪਤੀ ਤੇ ਉਸ ਦੀ ਦਰਾਣੀ ਅਮਨਦੀਪ ਕੌਰ ਪਤਨੀ ਗੁਰਮੇਲ ਸਿੰਘ ਦੇ ਨਾਲ ਨਾਜਾਇਜ਼ ਸਬੰਧਾਂ ਦੇ ਕਰਕੇ ਸਰਬਜੀਤ ਕੌਰ ਨੂੰ ਰੋਕਦੀ ਸੀ, ਪਰ ਸਹੁਰਾ ਪਰਿਵਾਰ ਰਮਨਦੀਪ ਕੌਰ ਦੀ ਮਦਦ ਕਰਕੇ ਆ ਰਹੇ ਸੀ ਅਤੇ ਸਰਬਜੀਤ ਕੌਰ ਦੀ ਕੁੱਟਮਾਰ ਕਰਦੇ ਸੀ ਅਤੇ ਉਸ ਦੇ ਨਾਲ ਲੜਕੀ ਦੇ ਨਾਲ ਹਮੇਸ਼ਾ ਕੁੱਟਮਾਰ ਕਰਦੇ ਸੀ ਤੇ ਉਸ ਨੂੰ ਸਪਰੇਅ ਪੀਣ ਦੇ ਲਈ ਮਜਬੂਰ ਕਰ ਦਿੱਤਾ, ਜਿਸ ਤੋਂ ਬਾਅਦ ਉਸ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤਾਂ ਦੁੱਖਾਂ ਦਾ ਪੀੜ ਨਾ ਸਹਾਰਦੇ ਹੋਏ ਉਸ ਦੀ ਮੌਤ ਹੋ ਗਈ ਆ। ਪੇਕੇ ਪਰਿਵਾਰ ਸਰਬਜੀਤ ਕੌਰ ਦੇ ਭਰਾ ਰਾਜਪਾਲ ਸਿੰਘ ਤੇ ਚਾਰ ਵਿਅਕਤੀਆਂ ਵਿਰੁੱਧ ਦਰਖਾਸਤ ਦਰਜ ਕਰਵਾਈ ਗਈ ਸੀ, ਪਰ ਥਾਣਾ ਰਾਮਾ ਮੰਡੀ ਦੇ ਮੁਖੀ ਹਰਬੰਸ ਸਿੰਘ ਵੱਲੋਂ ਇਕੱਲੇ ਪਤੀ ਤੇ ਹੀ ਐਫ ਆਈ ਆਰ ਕੱਟ ਕੇ ਤਿੰਨ ਦੋਸ਼ੀ ਤਫਤੀਸ਼ ਦੇ ਵਿੱਚ ਪਾ ਦਿੱਤੇ ਤੇ ਗ੍ਰਿਫਤਾਰੀ ਦੀ ਗੱਲ ਆਈ ਤਾਂ ਰਾਮਾ ਮੰਡੀ ਦੇ ਥਾਣੇ ਐਸਐਚਓ ਹਰਬੰਸ ਸਿੰਘ ਵੱਲੋਂ ਟਾਲ ਮਟੋਲ ਕਰ ਦਿੱਤੀ ਆ। ਤਾਂ ਹੁਣ ਪੀੜਤ ਪਰਿਵਾਰ ਨੂੰ, ਪੀੜਤ ਲੜਕੀ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਡੀਐਸਪੀ ਦਫ਼ਤਰ ਦਾ ਘਿਰਾਓ ਕੀਤਾ ਗਿਆ। ਕੀ ਕੁਝ ਕਹਿ ਰਹੇ ਨੇ ਬੀ
ਦਫ਼ਤਰ ਬੰਦ ਆ ਪ੍ਰਧਾਨ ਜੀ, ਅਹ ਕੀ ਮਸਲਾ ਸਾਰਾ ਦੱਸੋ।
ਮੈਂ ਮਨਜੀਤ ਸਿੰਘ ਉਲਕ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜ਼ਿਲ੍ਹਾ ਪ੍ਰੈਸ ਸਕੱਤਰ ਮਾਨਸਾ, ਜੋ ਕਿ ਅੱਜ ਅਸੀਂ ਡੀਐਸਪੀ ਦਫ਼ਤਰ ਤਲਵੰਡੀ ਸਾਬੋ ਦਾ ਘਿਰਾਓ ਕੀਤਾ, ਕਿਉਂਕਿ ਜਜੇ ਦੀ ਲੜਕੀ ਸਰਬਜੀਤ ਕੌਰ ਜੋ ਗਿਆਨੇ ਪਿੰਡ ਵਿਆਹੀ ਸੀ, ਸਹੁਰੇ ਪਰਿਵਾਰ ਕੋਲੋਂ ਤੰਗ ਪਰੇਸ਼ਾਨ ਕਰਕੇ ਉਸ ਨੂੰ ਸੁਸਾਈਡ ਕਰਨ ਲਈ ਮਜਬੂਰ ਕੀਤਾ ਗਿਆ। ਉਸ ਦੇ ਸਬੰਧ ਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਪੁਲਿਸ ਨੇ ਜਥੇਬੰਦੀ ਦੇ ਆਗੂਆਂ ਦੇ ਦਬਾਅ ਪਾਉਣ ਤੋਂ ਬਾਅਦ, ਪਰ ਜਿਹੜੇ ਦੋ ਦੋਸ਼ੀ ਮੇਨ ਹੈ, ਇੱਕ ਅਮਨਦੀਪ ਕੌਰ ਤੇ ਉਹਦੀ ਸੱਸ ਸਰਜੀਤ ਕੌਰ, ਉਹਨਾਂ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ। ਇੱਕੀ ਦਿਨ ਬਾਅਦ ਬੀਤ ਜਾਣ ਦੇ ਬਾਵਜੂਦ ਵੀ ਉਹ ਹਜੇ ਅਰੈਸਟ ਤੋਂ ਬਾਹਰ ਨੇ। ਪੁਲਿਸ ਕਾਨਾਕੋਨੀ ਕਰ ਰਹੀ ਹੈ। ਉਸ ਦੇ ਸਬੰਧ ਦੇ ਵਿੱਚ ਅੱਜ ਅਸੀਂ ਡੀਐਸਪੀ ਦਫ਼ਤਰ ਤਲਵੰਡੀ ਸਾਬੋ ਦਾ ਘਿਰਾਓ ਕੀਤਾ ਗਿਆ ਅਤੇ ਡੀਐਸਪੀ ਤਲਵੰਡੀ ਸਾਬੋ ਰਜੇਸ਼ ਨੋਹੀ ਸਨੀਹੀ ਅਤੇ ਐਸਐਚਓ ਰਾਮਾ ਥਾਣਾ ਜੋ ਕਿ ਮੁਖੀ ਨੇ ਹਰਵੰਸ ਸਿੰਘ, ਉਹਨਾਂ ਵੱਲੋਂ ਭਰੋਸਾ ਦਿਵਾਇਆ ਕਿ ਛੇਤੀ ਤੋਂ ਛੇਤੀ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸੀਖਾਂ ਪਿੱਛੇ ਭੇਜਿਆ ਜਾਊਗਾ। ਉਸ ਭਰੋਸੇ ਦੇਣ ਤੋਂ ਬਾਅਦ ਜੋ ਅੱਜ ਅਸੀਂ ਧਰਨਾ ਮੁਲਤਵੀ ਕੀਤਾ, ਨਾ ਕਿ ਅਸੀਂ ਹਜੇ ਤੱਕ ਇਹ ਕੈਂਸਲ ਕੀਤਾ। ਜਿੰਨਾ ਚਿਰ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀ ਕਰਕੇ ਅੰਦਰ ਭੇਜਿਆ ਜਾਂਦਾ, ਇਹ ਧਰਨਾ ਸੰਘਰਸ਼ ਆ ਜਿਹੜਾ ਚੱਲਦਾ ਰਹੂਗਾ ਅਤੇ ਜਿਹੜਾ ਟਾਈਮ ਲਿਆ ਹੋਇਆ ਉਸ ਟਾਈਮ ਲਾਈਨ ਤੋਂ ਬਾਅਦ।
ਦਫ਼ਤਰ ਬੰਦ ਆ ਪ੍ਰਧਾਨ ਜੀ, ਅਹ ਕੀ ਮਸਲਾ ਸਾਰਾ ਦੱਸੋ।
ਮੈਂ ਮਨਜੀਤ ਸਿੰਘ ਉਲਕ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜ਼ਿਲ੍ਹਾ ਪ੍ਰੈਸ ਸਕੱਤਰ ਮਾਨਸਾ, ਜੋ ਕਿ ਅੱਜ ਅਸੀਂ ਡੀਐਸਪੀ ਦਫ਼ਤਰ ਤਲਵੰਡੀ ਸਾਬੋ ਦਾ ਘਿਰਾਓ ਕੀਤਾ ਕਿਉਂਕਿ ਜਜੇ ਦੀ ਲੜਕੀ ਸਰਬਜੀਤ ਕੌਰ ਜੋ ਗਿਆਨੇ ਪਿੰਡ ਵਿਆਹੀ ਸੀ, ਸਹੁਰੇ ਪਰਿਵਾਰ ਕੋਲੋਂ ਤੰਗ ਪਰੇਸ਼ਾਨ ਕਰਕੇ ਉਸ ਨੂੰ ਸੁਸਾਈਡ ਕਰਨ ਲਈ ਮਜਬੂਰ ਕੀਤਾ ਗਿਆ। ਉਸ ਦੇ ਸਬੰਧ ਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਪੁਲਿਸ ਨੇ ਜਥੇਬੰਦੀ ਦੇ ਆਗੂਆਂ ਦੇ ਦਬਾਅ ਪਾਉਣ ਤੋਂ ਬਾਅਦ, ਪਰ ਜਿਹੜੇ ਦੋ ਦੋਸ਼ੀ ਮੇਨ ਹੈ, ਇੱਕ ਅਮਨਦੀਪ ਕੌਰ ਤੇ ਉਹਦੀ ਸੱਸ ਸਰਜੀਤ ਕੌਰ, ਉਹਨਾਂ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ। ਇੱਕੀ ਦਿਨ ਬਾਅਦ ਬੀਤ ਜਾਣ ਦੇ ਬਾਵਜੂਦ ਵੀ ਉਹ ਹਜੇ ਅਰੈਸਟ ਤੋਂ ਬਾਹਰ ਨੇ। ਪੁਲਿਸ ਕਾਨਾਕੋਨੀ ਕਰ ਰਹੀ ਹੈ। ਉਸ ਦੇ ਸਬੰਧ ਦੇ ਵਿੱਚ ਅੱਜ ਅਸੀਂ ਡੀਐਸਪੀ ਦਫ਼ਤਰ ਤਲਵੰਡੀ ਸਾਬੋ ਦਾ ਘਿਰਾਓ ਕੀਤਾ ਗਿਆ ਅਤੇ ਡੀਐਸਪੀ ਤਲਵੰਡੀ ਸਾਬੋ ਰਜੇਸ਼ ਨੋਹੀ ਸਨੀਹੀ ਅਤੇ ਐਸਐਚਓ ਰਾਮਾ ਥਾਣਾ ਜੋ ਕਿ ਮੁਖੀ ਨੇ ਹਰਵੰਸ ਸਿੰਘ, ਉਹਨਾਂ ਵੱਲੋਂ ਭਰੋਸਾ ਦਿਵਾਇਆ ਕਿ ਛੇਤੀ ਤੋਂ ਛੇਤੀ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸੀਖਾਂ ਪਿੱਛੇ ਭੇਜਿਆ ਜਾਊਗਾ। ਉਸ ਭਰੋਸੇ ਦੇਣ ਤੋਂ ਬਾਅਦ ਜੋ ਅੱਜ ਅਸੀਂ ਧਰਨਾ ਮੁਲਤਵੀ ਕੀਤਾ, ਨਾ ਕਿ ਅਸੀਂ ਹਜੇ ਤੱਕ ਇਹ ਕੈਂਸਲ ਕੀਤਾ। ਜਿੰਨਾ ਚਿਰ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀ ਕਰਕੇ ਅੰਦਰ ਭੇਜਿਆ ਜਾਂਦਾ, ਇਹ ਧਰਨਾ ਸੰਘਰਸ਼ ਆ ਜਿਹੜਾ ਚੱਲਦਾ ਰਹੂਗਾ ਅਤੇ ਜਿਹੜਾ ਟਾਈਮ ਲਿਆ ਹੋਇਆ ਉਸ ਟਾਈਮ ਲੈਣ ਤੋਂ ਬਾਅਦ ਇਦੋਂ ਵੀ ਵੱਡਾ ਤਿੱਖਾ ਸੰਘਰਸ਼ ਕਰਕੇ ਇਹਨਾਂ ਨੂੰ ਅਰੈਸਟ ਕਰਨ ਲਈ ਮਜਬੂਰ ਕੀਤਾ ਜਾਵੇ।
ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵੱਲੋਂ ਫਿਰ ਤੋਂ ਕਰ ਦਿੱਤਾ ਉਹੀ ਕੰਮ ਜਿਸ ਤੋਂ ਡਰਦਾ ਸੀ ਪ੍ਰਸ਼ਾਸਨ। ਦਰਅਸਲ ਕਿਸਾਨ ਪਹਿਲਾਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਧਰਨੇ ਮੁਜ਼ਾਹਰਿਆਂ ਦੇ ਉੱਤੇ ਬੈਠੇ ਨਜ਼ਰ ਆਉਂਦੇ ਸੀ ਤੇ ਹੁਣ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵੱਲੋਂ ਡੀਐਸਪੀ ਦਫ਼ਤਰ ਦਾ ਘਿਰਾਓ ਕੀਤਾ ਗਿਆ। ਦਰਅਸਲ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਪਿੰਡ ਜਗ੍ਹਾ ਦੀ ਲੜਕੀ ਸਰਬਜੀਤ ਕੌਰ, ਜੋ ਕਿ ਪਿੰਡ ਗਿਆਨਾ ਵਿਖੇ ਵਿਆਹੀ ਹੋਈ ਸੀ, ਜੋ ਕਿ ਅੱਜ ਤੋਂ ਵੀਹ ਦਿਨ ਪਹਿਲਾਂ ਸਹੁਰੇ ਪਰਿਵਾਰ ਵੱਲੋਂ ਸੁਸਾਈਡ ਕਰਨ ਦੇ ਲਈ ਮਜਬੂਰ ਕੀਤਾ ਗਿਆ ਤੇ ਉਸ ਦੇ ਪਤੀ ਤੇ ਉਸ ਦੀ ਦਰਾਣੀ ਅਮਨਦੀਪ ਕੌਰ ਪਤਨੀ ਗੁਰਮੇਲ ਸਿੰਘ ਦੇ ਨਾਲ ਨਾਜਾਇਜ਼ ਸਬੰਧਾਂ ਦੇ ਕਰਕੇ ਸਰਬਜੀਤ ਕੌਰ ਨੂੰ ਰੋਕਦੀ ਸੀ, ਪਰ ਸਹੁਰਾ ਪਰਿਵਾਰ ਰਮਨਦੀਪ ਕੌਰ ਦੀ ਮਦਦ ਕਰਕੇ ਆ ਰਹੇ ਸੀ ਅਤੇ ਸਰਬਜੀਤ ਕੌਰ ਦੀ ਕੁੱਟਮਾਰ ਕਰਦੇ ਸੀ ਅਤੇ ਉਸ ਦੇ ਨਾਲ ਲੜਕੀ ਦੇ ਨਾਲ ਹਮੇਸ਼ਾ ਕੁੱਟਮਾਰ ਕਰਦੇ ਸੀ ਤੇ ਉਸ ਨੂੰ ਸਪਰੇਅ ਪੀਣ ਦੇ ਲਈ ਮਜਬੂਰ ਕਰ ਦਿੱਤਾ, ਜਿਸ ਤੋਂ ਬਾਅਦ ਉਸ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤਾਂ ਦੁੱਖਾਂ ਦਾ ਪੀੜ ਨਾ ਸਹਾਰਦੇ ਹੋਏ ਉਸ ਦੀ ਮੌਤ ਹੋ ਗਈ ਆ। ਪੇਕੇ ਪਰਿਵਾਰ ਸਰਬਜੀਤ ਕੌਰ ਦੇ ਭਰਾ ਰਾਜਪਾਲ ਸਿੰਘ ਤੇ ਚਾਰ ਵਿਅਕਤੀਆਂ ਵਿਰੁੱਧ ਦਰਖਾਸਤ ਦਰਜ ਕਰਵਾਈ ਗਈ ਸੀ, ਪਰ ਥਾਣਾ ਰਾਮਾ ਮੰਡੀ ਦੇ ਮੁਖੀ ਹਰਬੰਸ ਸਿੰਘ ਵੱਲੋਂ ਇਕੱਲੇ ਪਤੀ ਤੇ ਹੀ ਐਫ ਆਈ ਆਰ ਕੱਟ ਕੇ ਤਿੰਨ ਦੋਸ਼ੀ ਤਫਤੀਸ਼ ਦੇ ਵਿੱਚ ਪਾ ਦਿੱਤੇ ਤੇ ਗ੍ਰਿਫਤਾਰੀ ਦੀ ਗੱਲ ਆਈ ਤਾਂ ਰਾਮਾ ਮੰਡੀ ਦੇ ਥਾਣੇ ਐਸਐਚਓ ਹਰਬੰਸ ਸਿੰਘ ਵੱਲੋਂ ਟਾਲ ਮਟੋਲ ਕਰ ਦਿੱਤੀ ਆ। ਤਾਂ ਹੁਣ ਪੀੜਤ ਪਰਿਵਾਰ ਨੂੰ, ਪੀੜਤ ਲੜਕੀ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਡੀਐਸਪੀ ਦਫ਼ਤਰ ਦਾ ਘਿਰਾਓ ਕੀਤਾ ਗਿਆ। ਕੀ ਕੁਝ ਕਹਿ ਰਹੇ ਨੇ ਵੀ
ਦਫ਼ਤਰ ਬੰਦ ਆ ਪ੍ਰਧਾਨ ਜੀ, ਅਹ ਕੀ ਮਸਲਾ ਸਾਰਾ ਦੱਸੋ।
ਮੈਂ ਮਨਜੀਤ ਸਿੰਘ ਉਲਕ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਪ੍ਰੈਸ ਸਕੱਤਰ ਮਾਨਸਾ, ਜੋ ਕਿ ਅੱਜ ਅਸੀਂ ਡੀਐਸਪੀ ਦਫ਼ਤਰ ਤਲਵੰਡੀ ਸਾਬੋ ਦਾ ਘਿਰਾਓ ਕੀਤਾ ਕਿਉਂਕਿ ਜਜੇ ਦੀ ਲੜਕੀ ਸਰਬਜੀਤ ਕੌਰ ਜੋ ਗਿਆਨੇ ਪਿੰਡ ਵਿਆਹੀ ਸੀ, ਸਹੁਰੇ ਪਰਿਵਾਰ ਕੋਲੋਂ ਤੰਗ ਪਰੇਸ਼ਾਨ ਕਰਕੇ ਉਸ ਨੂੰ ਸੁਸਾਈਡ ਕਰਨ ਲਈ ਮਜਬੂਰ ਕੀਤਾ ਗਿਆ। ਉਸ ਦੇ ਸਬੰਧ ਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਪੁਲਿਸ ਨੇ ਜਥੇਬੰਦੀ ਦੇ ਆਗੂਆਂ ਦੇ ਦਬਾਅ ਪਾਉਣ ਤੋਂ ਬਾਅਦ, ਪਰ ਜਿਹੜੇ ਦੋ ਦੋਸ਼ੀ ਮੇਨ ਹੈ, ਇੱਕ ਅਮਨਦੀਪ ਕੌਰ ਤੇ ਉਹਦੀ ਸੱਸ ਸਰਜੀਤ ਕੌਰ, ਉਹਨਾਂ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ। ਇੱਕੀ ਦਿਨ ਬਾਅਦ ਬੀਤ ਜਾਣ ਦੇ ਬਾਵਜੂਦ ਵੀ ਉਹ ਹਜੇ ਅਰੈਸਟ ਤੋਂ ਬਾਹਰ ਨੇ। ਪੁਲਿਸ ਕਾਨਾਕੋਨੀ ਕਰ ਰਹੀ ਹੈ। ਉਸ ਦੇ ਸਬੰਧ ਦੇ ਵਿੱਚ ਅੱਜ ਅਸੀਂ ਡੀਐਸਪੀ ਦਫ਼ਤਰ ਤਲਵੰਡੀ ਸਾਬੋ ਦਾ ਘਿਰਾਓ ਕੀਤਾ ਗਿਆ ਅਤੇ ਡੀਐਸਪੀ ਤਲਵੰਡੀ ਸਾਬੋ ਰਜੇਸ਼ ਨੋਹੀ ਸਨੀਹੀ ਅਤੇ ਐਸਐਚਓ ਰਾਮਾ ਥਾਣਾ ਜੋ ਕਿ ਮੁਖੀ ਨੇ ਹਰਵੰਸ ਸਿੰਘ, ਉਹਨਾਂ ਵੱਲੋਂ ਭਰੋਸਾ ਦਿਵਾਇਆ ਕਿ ਛੇਤੀ ਤੋਂ ਛੇਤੀ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸੀਖਾਂ ਪਿੱਛੇ ਭੇਜਿਆ ਜਾਊਗਾ। ਉਸ ਭਰੋਸੇ ਦੇਣ ਤੋਂ ਬਾਅਦ ਜੋ ਅੱਜ ਅਸੀਂ ਧਰਨਾ ਮੁਲਤਵੀ ਕੀਤਾ, ਨਾ ਕਿ ਅਸੀਂ ਹਜੇ ਤੱਕ ਇਹ ਕੈਂਸਲ ਕੀਤਾ। ਜਿੰਨਾ ਚਿਰ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀ ਕਰਕੇ ਅੰਦਰ ਭੇਜਿਆ ਜਾਂਦਾ, ਇਹ ਧਰਨਾ ਸੰਘਰਸ਼ ਆ ਜਿਹੜਾ ਚੱਲਦਾ ਰਹੂਗਾ ਅਤੇ ਜਿਹੜਾ ਟਾਈਮ ਲਿਆ ਹੋਇਆ ਉਸ ਟਾਈਮ ਲਾਈਨ ਤੋਂ ਬਾਅਦ।
ਦਫ਼ਤਰ ਬੰਦ ਆ ਪ੍ਰਧਾਨ ਜੀ, ਅਹ ਕੀ ਮਸਲਾ ਸਾਰਾ ਦੱਸੋ।
ਮੈਂ ਮਨਜੀਤ ਸਿੰਘ ਉਲਕ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਪ੍ਰੈਸ ਸਕੱਤਰ ਮਾਨਸਾ, ਜੋ ਕਿ ਅੱਜ ਅਸੀਂ ਡੀਐਸਪੀ ਦਫ਼ਤਰ ਤਲਵੰਡੀ ਸਾਬੋ ਦਾ ਘਿਰਾਓ ਕੀਤਾ ਕਿਉਂਕਿ ਜਜੇ ਦੀ ਲੜਕੀ ਸਰਬਜੀਤ ਕੌਰ ਜੋ ਗਿਆਨੇ ਪਿੰਡ ਵਿਆਹੀ ਸੀ, ਸਹੁਰੇ ਪਰਿਵਾਰ ਕੋਲੋਂ ਤੰਗ ਪਰੇਸ਼ਾਨ ਕਰਕੇ ਉਸ ਨੂੰ ਸੁਸਾਈਡ ਕਰਨ ਲਈ ਮਜਬੂਰ ਕੀਤਾ ਗਿਆ। ਉਸ ਦੇ ਸਬੰਧ ਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ।